ਉਹ ਵੀ ਡਾਟਾ ਤਿਆਰ ਕਰਦੇ ਕਿ ਭਾਈ ਕਿੰਨਾ ਕਤਲੇਆਮ ਕਿੰਨਾ ਕਿੰਨਾ ਪਰਿਵਾਰਾਂ ਦਾ ਹੋਇਆ, ਕਿਹੜੇ ਕਿਹੜੇ ਪੰਜਾਬ ਉੱਜੜਿਆ, ਪਰ ਉਹਨਾਂ ਦੀ ਸਾਰ ਨਹੀਂ ਲੈਤੀ ਗਈ। ਕਿਉਂਕਿ ਜਦੋਂ ਦਿੱਲੀ ਦੇ ਵਿੱਚ ਜਿੱਥੇ ਵਿਧਵਾ ਕਲੋਨੀ ਬਣੀ ਹੋਵੇ, ਦਿੱਲੀ ਦੇ ਵਿੱਚ ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਰਾਜੀਵ ਗਾਂਧੀ ਵੱਲੋਂ ਸਰੇਆਮ ਜਿਹੜਾ ਕਤਲੇਆਮ ਕਰਵਾਇਆ ਗਿਆ ਤੇ ਪੰਜਾਬ ਆ ਜਿਹੜਾ ਹੜ੍ਹਾਂ ਦੀ ਮਾਰ ਦੇ ਥੱਲੇ ਆ ਰਿਹਾ, ਪੰਜਾਬ ਰੋ ਰਿਹਾ, ਕੁਰਲਾ ਰਿਹਾ ਗਾ, ਤੇ ਪਰ ਇਹਦੀ ਸਾਰ ਕੌਣ ਲਊਗਾ? ਹਰਿਆਣੇ ਦੇ ਲਿਖਿਆ, ਸ਼ਾਇਦ ਹੋ ਸਕਦਾ ਕਿ ਉਹਨਾਂ ਦੀ ਗਿਣਤੀ ਘੱਟ ਵੱਧ ਹੋਵੇ, ਇਹ ਉਹਨਾਂ ਦੇ ਮੁਤਾਬਕ ਦੱਸਣ ਦੇ ਆ। ਉਹਨਾਂ ਲਿਖਿਆ ਕਿ ਇੱਕ ਸੌ ਇੱਕੀ ਵਿਅਕਤੀਆਂ ਦੇ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਸਰਕਾਰੀ ਜਿਹੜੀ ਨੌਕਰੀ ਆ ਉਹ ਦਿੱਤੀ ਜਾਵੇਗੀ। ਮੁੱਖ ਮੰਤਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ, ਕਿਉਂਕਿ ਮੁੱਦਾ ਸ਼ਾਇਦ ਅਜੇ ਤੱਕ ਕਿਸੇ ਚੈਨਲ ਨੇ ਇਹ ਸ਼ਾਇਦ ਨਾ ਚੁੱਕਿਆ ਹੋਵੇ। ਸ਼ਾਇਦ ਤੁਹਾਨੂੰ ਮੈਂ ਜਿਹੜੀ ਗੱਲ ਸੁਣਾਉਣ ਲੱਗਿਆ, ਹੋ ਸਕਦਾ ਤੁਸੀਂ ਕੁਝ ਅਖਬਾਰਾਂ ਦੇ ਵਿੱਚ ਜ਼ਰੂਰ ਪੜ੍ਹਿਆ ਹੋਣਾ। ਗੱਲ ਕਰਾਂਗੇ ਆਪਾਂ ਜੋ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਉਹਦੇ ਸੰਬੰਧ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਖਬਰ ਸੁਣਾਦਾ ਮੋਟੀ-ਮੋਟੀ, ਫਿਰ ਅੱਗੇ ਆਪਾਂ ਜਾ ਕੇ ਗੱਲਬਾਤ ਕਰਦੇ ਹਾਂ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੱਲੋਂ ਜਿਹੜਾ ਇੱਕ ਆਪਾਂ ਇਹ ਕਹਿ ਲਈਏ ਕਿ ਵੱਡਾ ਉਪਰਾਲਾ ਕੀਤਾ ਗਿਆ, ਕਿਉਂਕਿ ਜਿਹੜਾ ਕਿ ਉੱਨੀ ਸੌ ਚੁਰਾਸੀ ਇੱਕ ਨਵੰਬਰ ਤੋਂ ਲੈ ਕੇ ਤਿੰਨ ਨਵੰਬਰ ਤੱਕ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਜੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਇਆ। ਸਰਕਾਰ ਉਹਨੂੰ ਬੇਸ਼ੱਕ ਅੰਕੜੇ ਬਹੁਤ ਘੱਟ ਦੱਸ ਰਹੀ ਆ, ਪਰ ਦਸ ਹਜ਼ਾਰ ਤੋਂ ਵੱਧ ਜਿਹੜਾ ਉਹ ਕਤਲੇਆਮ ਹੋਇਆ। ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਅੱਗਾਂ ਲਾਈਆਂ ਗਈਆਂ, ਧੀ ਤੇ ਪਿਓ ਦਾ ਸੰਬੰਧ ਕਰਾਇਆ ਗਿਆ। ਤੇ ਮੈਂ ਉਹ ਜਾ ਕੇ ਅੱਗੇ ਗੱਲਾਂ ਬਾਤ ਦੱਸਦੇ ਆ ਕਿ ਹੁਣ ਦੱਸਦੇ ਆ ਕਿ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸੈਣੀ, ਉਹਨਾਂ ਵੱਲੋਂ ਜਿਹੜਾ ਉਹਨਾਂ ਪੀੜਤਾਂ ਨੂੰ ਕੀ ਕੁਝ ਦਿੱਤਾ ਗਿਆ। ਹਰਿਆਣਾ ਸਰਕਾਰ ਵੱਲੋਂ ਦੱਸਿਆ ਜਾ ਰਿਹਾ ਕਿ ਉੱਨੀ ਸੌ ਚੁਰਾਸੀ ਚ ਮਾਰੇ ਗਏ ਇੱਕ ਸੌ ਇੱਕੀ ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਕਾਰੀ ਨੌਕਰੀ ਦੇਣ ਦਾ ਜਿਹੜਾ ਐਲਾਨ ਕੀਤਾ ਗਿਆ। ਸਰਕਾਰ ਵੱਲੋਂ ਜਿਹੜਾ ਕਿ ਇਹ ਜਿਹੜਾ ਮਤਾ ਪਾਇਆ ਗਿਆ ਨਾਇਬ ਸੈਣੀ ਵੱਲੋਂ, ਉੱਨੀ ਸੌ ਚੁਰਾਸੀ ਦੇ ਜਿਹੜੇ ਕਿ ਸਿੱਖ ਵਿਰੋਧੀ ਦੰਗਿਆਂ ਦੌਰਾਨ ਸੂਬੇ 'ਚ ਮਾਰੇ ਗਏ, ਉਹਨਾਂ ਨੇ ਲਿਖਿਆ ਕਿ ਹਰਿਆਣੇ ਦੇ ਲਿਖਿਆ, ਸ਼ਾਇਦ ਹੋ ਸਕਦਾ ਕਿ ਉਹਨਾਂ ਦੀ ਗਿਣਤੀ ਘੱਟ ਵੱਧ ਹੋਵੇ, ਇਹ ਉਹਨਾਂ ਦੇ ਮੁਤਾਬਕ ਦੱਸਣ ਦੇ ਆ। ਉਹਨਾਂ ਲਿਖਿਆ ਕਿ ਇੱਕ ਸੌ ਇੱਕੀ ਵਿਅਕਤੀਆਂ ਦੇ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਸਰਕਾਰੀ ਜਿਹੜੀ ਨੌਕਰੀ ਆ ਉਹ ਦਿੱਤੀ ਜਾਵੇਗੀ। ਮੁੱਖ ਮੰਤਰੀ ਜਿਹੜਾ ਨਾਇਬ ਸਿੰਘ ਸੈਣੀ ਨੇ ਅੱਜ ਹਰਿਆਣਾ ਦੇ ਜਿਹੜਾ ਵਿਧਾਨ ਸਭਾ ਦੇ ਵਿੱਚ ਚੱਲ ਰਹੇ ਮਨਸੂਨ ਜਿਹੜਾ ਇਜਲਾਸ ਦੌਰਾਨ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਜਲਦੀ ਜਿਹੜਾ ਇਹ ਜਾਣੂ ਕਰਵਾਇਆ ਜਾਊਗਾ ਕਿ ਉੱਨੀ ਸੌ ਚੁਰਾਸੀ ਵਿੱਚ ਹੋਏ ਜਿਹੜਾ ਸਿੱਖ ਵਿਰੋਧੀ ਦੰਗਿਆਂ ਵਿੱਚ ਸੂਬੇ ਵਿੱਚ ਲਗਾਤਾਰ ਵੀਹ ਗੁਰਦੁਆਰਾ ਸਾਹਿਬ ਉੱਪਰ ਤੇ ਦੋ ਸੌ ਇੱਕੀ ਮਕਾਨਾਂ, ਇੱਕ ਸੌ ਚੁਰੰਜਾ ਦੁਕਾਨਾਂ ਤੇ ਸਤਵੰਜਾ ਫੈਕਟਰੀਆਂ ਤੇ ਤੀਹ ਰੇਲ ਗੱਡੀਆਂ ਅਤੇ ਪਚਾਸੀ ਵਾਹਨਾਂ ਨੂੰ ਜਿਹੜਾ ਅੱਗ ਦੇ ਨਾਲ ਸਾੜ ਦਿੱਤਾ ਸੀ ਉਸ ਸਮੇਂ ਦੀ ਸਰਕਾਰ ਵੱਲੋਂ। ਤੇ ਇਹਨਾਂ ਦੰਗਿਆਂ ਵਿੱਚ ਉਹਨਾਂ ਨੇ ਲਿਖਿਆ ਗਾ ਕਿ ਅਠਵੰਜਾ ਵਿਅਕਤੀ ਜਿਹੜਾ ਜ਼ਖਮੀ ਹੋਏ ਸੀ ਅਤੇ ਇੱਕ ਸੌ ਇੱਕੀ ਵਿਅਕਤੀ ਐਸੇ ਜਿਨ੍ਹਾਂ ਦੀ ਉਹਨਾਂ ਦੰਗਿਆਂ ਦੇ ਵਿੱਚ ਜਿਹੜੀ ਮੌਤ ਹੋ ਗਈ ਸੀ। ਤੇ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋਏ ਹਰ ਇੱਕ ਮੈਂਬਰ ਨੂੰ, ਇੱਕ ਸੌ ਇੱਕੀ ਮੈਂਬਰ ਨੇ ਜਿਹੜੇ ਹਰਿਆਣਾ ਦੇ ਵਿੱਚ, ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਸਰਕਾਰੀ ਨੌਕਰੀ ਜਿਹੜੀ ਦਿੱਤੀ ਜਾਵੇਗੀ। ਉਹਨਾਂ ਨੇ ਪੀੜਤਾਂ ਨੂੰ ਦੱਸਿਆ ਕਿ ਆਪਸੀ ਸਹਿਮਤੀ ਦੇ ਨਾਲ ਪਰਿਵਾਰ ਦੇ ਇੱਕ ਜਿਹੜੇ ਵੀ ਉਹ ਨਾਮ ਚੁਣਨਗੇ, ਉਹ ਨਾਮ ਆ ਜਿਹੜਾ ਉਹ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਸਕੱਤਰ ਹਰਿਆਣਾ ਸਰਕਾਰ ਨੂੰ ਜਿਹੜਾ ਭਿਜਾਉਣ ਦੀ ਅਪੀਲ ਕੀਤੀ ਉਹਨਾਂ ਨੇ ਕਿ ਉਹਨਾਂ ਰਾਹੀਂ ਜਿਹੜਾ ਕੋਈ ਵੀ ਜਿਹੜਾ ਵਿਅਕਤੀ ਹੈ ਜਿਹੜਾ ਪਰਿਵਾਰ ਦੇ ਵਿੱਚੋਂ ਜਿਹੜਾ ਕਿ ਉਹ ਨੌਕਰੀ ਲੈ ਸਕਦਾ ਗਾ, ਜਿਨ੍ਹਾਂ ਦਾ ਵੀ ਉਹ ਨਾਮ ਨਾਸਰ ਕਰਨਗੇ। ਪਰ ਤੁਹਾਨੂੰ ਇੱਥੇ ਦੱਸ ਦਈਏ ਕਿ ਦੰਗੇ ਨਹੀਂ ਸੀ, ਇਹ ਇੱਕ ਸਰਕਾਰੀ ਕਤਲੇਆਮ ਸੀ, ਜਿਨ੍ਹਾਂ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਜਿਹੜਾ ਬਜ਼ੁਰਗਾਂ ਤੱਕ ਜਿਹੜਾ ਕਿ ਅੱਗਾਂ ਲਾ ਲਾ ਕੇ ਉਹਨਾਂ ਨੂੰ ਪਹਿਲਾਂ ਨਿਹੱਥੇ ਕੀਤਾ ਗਿਆ। ਉਹਨਾਂ ਦੇ ਜਿਹੜੇ ਹਥਿਆਰ ਸੀ ਪਹਿਲਾਂ ਉਹ ਜਮ੍ਹਾਂ ਕਰਵਾਏ ਗਏ, ਫਿਰ ਸਿੱਖਾਂ ਦੇ ਘਰਾਂ ਦੀ ਨਿਸ਼ਾਨਦੇਹੀਆਂ ਕਰ ਕਰਕੇ ਜਿਹੜਾ ਚੁਣ ਚੁਣ ਕੇ ਸਿੱਖਾਂ ਨੂੰ ਜਿਹੜਾ ਮਾਰਿਆ ਗਿਆ। ਉੱਥੇ ਜਿਹੜਾ ਦਿੱਲੀ ਦੇ ਵਿੱਚ ਵਿਧਵਾ ਕਲੋਨੀ ਵੀ ਬਣੀ ਹੋਈ ਆ। ਦਿੱਲੀ ਵਿੱਚ ਆਮ ਆਦਮੀ ਪਾਰਟੀ ਸਰਕਾਰ ਰਹੀ, ਅਰਵਿੰਦ ਕੇਜਰੀਵਾਲ ਦੀ ਸਰਕਾਰ ਰਹੀ ਆ, ਤਿੰਨ ਵਾਰੀ ਮੁੱਖ ਮੰਤਰੀ ਬਣੇ ਆ, ਪਰ ਦੁੱਖ ਦੀ ਗੱਲ ਆ ਕਿ ਕਿਸੇ ਦੀ ਸਾਰ ਨਹੀਂ ਲਈ ਗਈ। ਇੱਥੇ ਡਗਮਗ ਜੇ ਮਾਰੇ ਜਾ ਰਹੇ ਆ ਕਿ ਅਸੀਂ ਜੀ ਐਂ ਕਰ ਦਾਂਗੇ, ਅਸੀਂ ਬਹੁਤ ਕਰ ਦਾਂਗੇ। ਪੰਜਾਬ ਦੇ ਵਿੱਚ ਤੁਸੀਂ ਦੇਖ ਲਿਆ, ਪੌਣੇ ਚਾਰ ਸਾਲ ਦਾ ਜਿਹੜਾ ਕਾਰਜਕਾਲ ਹੋ ਚੁੱਕਿਆ ਗਾ ਆਮ ਆਦਮੀ ਪਾਰਟੀ ਦਾ। ਭਗਵੰਤ ਮਾਨ ਅੱਜ ਤਾਮਿਲਨਾਡੂ ਦੇ ਵਿੱਚ ਐਸਾ ਲੈਂਦਾ ਫਿਰਦਾ, ਉਹਨਾਂ ਦੇ ਸਮਾਗਮਾਂ ਦੇ ਵਿੱਚ ਤੁਰਿਆ ਫਿਰਦਾ। ਅੱਜ ਪੰਜਾਬ ਆ ਜਿਹੜਾ ਹੜ੍ਹਾਂ ਦੀ ਮਾਰ ਦੇ ਥੱਲੇ ਆ ਰਿਹਾ, ਪੰਜਾਬ ਰੋ ਰਿਹਾ, ਕੁਰਲਾ ਰਿਹਾ ਗਾ, ਤੇ ਪਰ ਇਹਦੀ ਸਾਰ ਕੌਣ ਲਊਗਾ? ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਤੁਹਾਨੂੰ ਤਾਂ ਹੀ ਸੌਂਦੇ ਆ ਸਾਰੇ ਪ੍ਰੋਗਰਾਮ ਆ। ਜੇਕਰ ਆਪਣੇ ਘਰ ਦੇ ਵਿੱਚ ਖੁਸ਼ੀ ਹੋਵੇ, ਤੁਸੀਂ ਕਹਿੰਦੇ ਕਿ ਸਾਨੂੰ ਤਿੰਨ ਕਰੋੜ ਲੋਕਾਂ ਨੇ ਚੁਣਿਆ, ਤੇ ਫਿਰ ਤਿੰਨ ਕਰੋੜ ਲੋਕਾਂ ਦੀ ਆਵਾਜ਼ ਆ ਭਾਈ ਕਿ ਤੂੰ ਜਿਹੜਾ ਤਿੰਨ ਕਰੋੜ ਲੋਕਾਂ ਦਾ ਜਿਹੜਾ ਆ ਕੇ ਦੇਖ, ਬੰਨ ਲੋਕ ਆਪਣੇ ਟਰੈਕਟਰਾਂ ਦੇ ਨਾਲ ਆਪਣਾ ਡੀਜ਼ਲ ਪਵਾ ਕੇ ਲਾ ਰਹੇ ਆ, ਸਰਕਾਰੀ ਕਰਮਚਾਰੀ ਉੱਥੇ ਕੋਈ ਨਹੀਂ ਪਹੁੰਚ ਰਿਹਾ।
ਤੇ ਲੋਕ ਆ ਜਿਹੜੇ ਆਪਣੇ ਪਿੰਡਾਂ ਦੇ ਵਿੱਚੋਂ ਹਰਾ ਚਾਰਾ ਲੈ ਕੇ ਪਸ਼ੂਆਂ ਵਾਸਤੇ ਤੇ ਮਨੁੱਖਾਂ ਵਾਸਤੇ ਜਿਹੜਾ ਰਾਸ਼ਨ ਪਾਣੀ ਲੈ ਕੇ ਉੱਥੇ ਜਾ ਰਹੇ ਆ। ਸਰਕਾਰ ਦਾ ਕੰਮ ਬਣਦਾ ਹੁੰਦਾ ਕਿ ਜਿੱਥੇ ਵੀ ਹੜ੍ਹ ਪੀੜਤ ਆਉਣ, ਉੱਥੇ ਸਭ ਤੋਂ ਪਹਿਲਾਂ ਸਰਕਾਰ ਦੇ ਨੁਮਾਇੰਦੇ ਪੁੱਛਦੇ ਆ। ਸਰਕਾਰ ਆਪਣੀ ਜਿਹੜਾ ਉਹ ਮੁਹੱਈਆ ਕਰਾਉਣ ਦੇ ਜਿਹੜੇ ਹੱਕਦਾਰ ਆ ਆਪਣੇ ਨਾਗਰਿਕਾਂ ਨੂੰ, ਪਰ ਇੱਥੇ ਉਲਟ ਹੋ ਰਿਹਾ ਹੈਗਾ। ਸਰਕਾਰ ਕਹਿੰਦੀ ਆ ਇਹ ਢੱਠੇ ਖੂਹ ਦੇ ਵਿੱਚ ਪੈਣ, ਅਸੀਂ ਵੋਟਾਂ ਲੈਣੀਆਂ ਸੀ ਲੈ ਲਈਆਂ। ਇਹ ਸਾਰੇ ਸਰਕਾਰਾਂ ਦਾ ਇਹੀ ਕੰਮ ਹੁੰਦਾ। ਹੋ ਸਕਦਾ ਕਿ ਸਰਕਾਰਾਂ ਦੇ ਵਿੱਚ ਇੱਕ ਦੋ ਜਿਹੜੇ ਚੰਗੇ ਬੰਦੇ ਹੁੰਦੇ ਆ, ਉਹਨਾਂ ਦੀ ਸੁਣੀ ਨਹੀਂ ਜਾਂਦੀ। ਤੇ ਆਪਾਂ ਗੱਲ ਕਰਦੇ ਸੀ ਕਿ ਮੁੱਦਾ ਆਪਣਾ ਸੀ ਜਿਹੜਾ ਕਿ ਕਤਲੇਆਮ ਹਰਿਆਣੇ ਦੇ। ਚਲੋ ਮੁੱਖ ਮੰਤਰੀ ਦੇਰ ਆਏ ਚਾਹੇ ਦਰੁਸਤ ਆਏ, ਕਹਿੰਦੇ ਹੁੰਦੇ ਆ ਕਿ ਬੇਸ਼ੱਕ ਉਹਨਾਂ ਨੇ ਐਲਾਨ ਕੀਤਾ, ਅਜੇ ਜਦੋਂ ਦੇਣਗੇ ਉਹ ਚਲੋ ਉਹਦਾ ਪਤਾ ਲੱਗ ਜਾਊਗਾ, ਪਰ ਐਲਾਨ ਤਾਂ ਕੀਤਾ ਹੈਗਾ, ਤਾਂ ਉਹਨਾਂ ਨੇ ਯਾਦ ਤਾਂ ਕਰਾਇਆਗਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ। ਹੁਣ ਲੋਕ ਇਸ ਨੂੰ ਚੀਜ਼ ਨੂੰ ਲੈ ਕੇ ਬੇਸ਼ੱਕ ਵੋਟਾਂ ਦੀ ਰਾਜਨੀਤੀ ਨਾਲ ਜੋੜ ਰਹੇ ਆ, ਪਰ ਜਿਹੜਾ ਚੰਗਾ ਕਰਮ ਕਰਦਾ, ਚੰਗਾ ਕਦਮ ਉਪਰਾਲਾ ਕਰਦਾ, ਉਹਨੂੰ ਚੰਗਾ ਸਲਾਹੁਣਾ ਚਾਹੀਦਾ। ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਆ ਕਿ ਇਹਦੇ ਉੱਨੀ ਸੌ ਚੁਰਾਸੀ ਦੀ ਦੰਗਿਆਂ ਦੀ ਗੱਲ ਕੀਤੀ ਆ, ਕਤਲੇਆਮ ਦੀ ਕੀਤੀ ਆ ਕਿ ਭਾਈ ਸਿੱਖਾਂ ਦਾ ਕਤਲੇਆਮ ਹੋਇਆ। ਇਹ ਤਾਂ ਜਿਹੜੇ ਹੋਰ ਸਿੱਖ ਸੀ ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਡੱਕੀ ਜਾ ਰਹੇ ਆ, ਤੇ ਕਿੱਥੋਂ ਗੱਲ ਕਰਨਗੇ, ਕਿੱਥੋਂ ਮੁਆਵਜ਼ਾ ਦੇਣਗੇ? ਇਹਨਾਂ ਕੋਲ ਤਾਂ ਤਨਖਾਹ ਲੈਣ ਨੂੰ ਜਿਹੜਾ ਕਿ ਸਰਕਾਰੀ ਨੌਕਰੀਆਂ ਵਾਲਿਆਂ ਨੂੰ ਜਿਹੜਾ ਉਹਨਾਂ ਨੂੰ ਵੇਲੇ ਸਿਰ ਤਨਖਾਹ ਨਹੀਂ ਦਿੱਤੀ ਜਾ ਰਹੀ। ਪਰ ਬੜੇ ਦੁੱਖ ਦੀ ਗੱਲ ਆ ਕਿ ਜਿਹੜੀ ਸਰਕਾਰ ਆਉਂਦੀ ਆ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੋਂ, ਬਰਬਾਦੀ ਤੋਂ ਬਿਨਾਂ ਤੇ ਹੋਰ ਸਿਵਾਏ ਕੁਝ ਨਹੀਂ ਕਰਦੀ। ਹਰ ਇੱਕ ਸਰਕਾਰ ਇਹੀ ਦਾਅਵਾ ਕਰਕੇ ਆਉਂਦੀ ਆ ਕਿ ਅਸੀਂ ਪੰਜਾਬ ਦੇ ਜਾਏ, ਅਸੀਂ ਪੰਜਾਬ ਦੇ ਲਈ ਆਹ ਕਰ ਦੇਵਾਂਗੇ, ਅਸੀਂ ਪੰਜਾਬ ਦੇ ਲਈ ਬਹੁਤ ਕਰ ਦੇਵਾਂਗੇ। ਪਰ ਪੰਜਾਬ ਦਾ ਅੱਜ ਜੋ ਬੁਰਾ ਹਾਲ ਆ, ਅੱਜ ਹਰ ਤਬਕੇ ਦਾ, ਚਾਹੇ ਗਰੀਬ ਆ ਚਾਹੇ ਅਮੀਰ ਆ, ਸਾਰੇ ਚੱਕੀ ਦੇ ਵਿੱਚ ਪਿਸ ਰਹੇ ਨੇ। ਜਿਹੜੇ ਕਿ ਆਪਾਂ ਕਹਿੰਦੇ ਆ ਕਿ ਫਲਾਨਾ ਜ਼ਿਮੀਂਦਾਰ ਆ, ਅੱਜ ਉਹਨਾਂ ਦੀਆਂ ਫਸਲਾਂ ਜਿਹੜੀਆਂ ਪਾਣੀ ਦੇ ਵਿੱਚ ਪੁੱਤਾਂ ਵਾਂਗ ਪਾਲੀਆਂ ਫਸਲਾਂ, ਬੇਸ਼ੱਕ ਉਹ ਕੁਦਰਤੀ ਮਾਰ ਆ, ਪਰ ਸਰਕਾਰ ਦਾ ਉੱਥੇ ਫਰਜ਼ ਬਣਦਾ ਕਿ ਉਹਨਾਂ ਨੂੰ ਮੁਆਵਜ਼ਾ ਦੇਵੇ। ਜਿਸ ਤਰ੍ਹਾਂ ਭਗਵੰਤ ਮਾਨ ਨੇ ਪਹਿਲਾਂ ਹੜ੍ਹ ਆਏ ਸੀ, ਉਦੋਂ ਕਿਹਾ ਸੀ ਕਿ ਮੈਂ ਮੁਰਗੀ ਮਰੀ ਦੇ, ਬੱਕਰੀ ਮਰੇ ਦੇ ਜਿਹੜਾ ਰੁਪਈਏ ਦੇਊਂਗਾ। ਅੱਜ ਤੱਕ ਭਾਈ ਤੁਸੀਂ ਦੱਸ ਦਿਓ, ਜੇ ਕਿਸੇ ਨੂੰ ਮੁਰਗੀ ਮਰੀ ਦੇ ਜਾਂ ਬੱਕਰੀ ਮਰੀ ਦੇ ਰੁਪਈਏ ਮਿਲ ਗਏ ਆ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਜੇਕਰ ਚੁਰਾਸੀ ਕਤਲੇਆਮ ਦੇ ਵਿੱਚ ਇਹਨਾਂ ਨੇ ਨੌਕਰੀ ਦੇਣ ਦਾ ਇਹਨਾਂ ਦਾ ਫਰਜ਼ ਬਣਦਾ ਸੀ, ਜਿਸ ਤਰ੍ਹਾਂ ਹੁਣ ਹਰਿਆਣਾ ਦੀ ਸਰਕਾਰ ਨੇ ਐਲਾਨ ਕੀਤਾ ਤੇ ਉਹ ਪੰਜਾਬ ਦੇ ਵਿੱਚੋਂ ਉਹ ਵੀ ਡਾਟਾ ਤਿਆਰ ਕਰਦੇ ਕਿ ਭਾਈ ਕਿੰਨਾ ਕਤਲੇਆਮ ਕਿੰਨਾ ਕਿੰਨਾ ਪਰਿਵਾਰਾਂ ਦਾ ਹੋਇਆ, ਕਿਹੜੇ ਕਿਹੜੇ ਪੰਜਾਬ ਉਜੜਿਆ, ਪਰ ਉਹਨਾਂ ਦੀ ਸਾਰ ਨਹੀਂ ਲੈਤੀ ਗਈ। ਕਿਉਂਕਿ ਜਦੋਂ ਦਿੱਲੀ ਦੇ ਵਿੱਚ ਜਿੱਥੇ ਵਿਧਵਾ ਕਲੋਨੀ ਬਣੀ ਹੋਵੇ, ਦਿੱਲੀ ਦੇ ਵਿੱਚ ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਰਾਜੀਵ ਗਾਂਧੀ ਵੱਲੋਂ ਸਰੇਆਮ ਜਿਹੜਾ ਕਤਲੇਆਮ ਕਰਵਾਇਆ ਗਿਆ, ਪਰ ਉੱਥੇ ਤਿੰਨ ਵਾਰ ਰਹਿ ਰਹੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਕਿ ਉਹਨਾਂ ਨੂੰ ਸਹਾਇਤਾ, ਉਹਨਾਂ ਨੂੰ ਨੌਕਰੀਆਂ ਤਾਂ ਕੀ ਦੇਣੀਆਂ ਸੀ, ਸ਼ਾਇਦ ਮੈਨੂੰ ਲੱਗਦਾ ਕਿ ਇੱਕ ਸ਼ਬਦ ਮੂੰਹ ਚੋਂ ਨਹੀਂ ਕੱਢਿਆ ਹੋਣਾ। ਪੰਜਾਬ ਦੀ ਧਰਤੀ ਵਿੱਚ ਆ ਕੇ ਜਿਹੜੇ ਇਹ ਗੱਲ ਕੀਤੀ ਜਾਂਦੀ ਆ ਕਿ ਅਸੀਂ ਜਿਹੜਾ ਕਿ ਬੇਅਦਬੀਆਂ ਦਾ ਇਨਸਾਫ ਆ ਜਿਹੜਾ ਚੌਵੀ ਘੰਟੇ 'ਚ ਦਵਾਵਾਂਗੇ। ਹੁਣ ਤੁਸੀਂ ਦੇਖ ਲਓ, ਚੌਵੀ ਘੰਟੇ ਹੋ ਗਏ, ਪੌਣੇ ਚਾਰ ਸਾਲ ਹੋ ਗਏ ਤੇ ਅਜੇ ਉਹੀ ਬਲਾਤਕਾਰ ਸਾਧ ਆ, ਕਾਤਲ ਸਾਧ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਜਿਨ੍ਹਾਂ ਲੋਕਾਂ ਨੇ ਪੁਸ਼ਤ ਪਨਾਹੀ ਕੀਤੀ ਸੀ ਅਕਾਲੀ ਸਰਕਾਰ, ਉਹ ਸਰੇਆਮ ਘੁੰਮਦੇ ਫਿਰਦੇ ਆ। ਕਿਸੇ ਤੇ ਕਾਰਵਾਈ ਹੋਈ ਆ? ਸਿਰਫ ਇੱਕ ਮਜੀਠੀ ਨੂੰ, ਉਹ ਵੀ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਇੱਕ ਕਾਰਵਾਈ ਹੋਈ ਆ, ਇਸ ਤੋਂ ਇਲਾਵਾ ਹੋਰ ਕਿਸੇ ਉੱਤੇ ਕਾਰਵਾਈ ਨਹੀਂ ਹੋਈ। ਤਾਂ ਜਿਹੜੀਆਂ ਨੌਕਰੀਆਂ ਦੇਣੀਆਂ ਸੀ ਕਤਲੇਆਮ ਨੂੰ, ਉਹ ਤਾਂ ਦੂਰ ਦੀ ਗੱਲ ਆ। ਜਿਨ੍ਹਾਂ ਨੇ ਕਤਲੇਆਮ ਸਾਡੇ ਗੁਰੂਆਂ ਦਾ ਕੀਤਾ, ਨਰਾਦਰ ਕੀਤਾ, ਤੇ ਉਹਨਾਂ ਨੂੰ ਜਿਹੜਾ ਸਜ਼ਾਵਾਂ ਨਹੀਂ ਦੇ ਸਕਿਆ ਭਗਵੰਤ ਮਾਨ, ਤੇ ਅੱਗੇ ਤੇ ਤੁਸੀਂ ਕੀ ਆਸ ਲਾਓਗੇ? ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜੋ ਆਪਣੇ ਵਿਚਾਰ ਆ ਤੁਹਾਡੇ ਉਹ ਜ਼ਰੂਰ ਲਿਖਿਆ ਕਰੋ, ਕਿਉਂਕਿ ਜੇਕਰ ਤੁਸੀਂ ਵਿਚਾਰ ਨਹੀਂ ਲਿਖਦੇ ਤਾਂ ਓਨਾ ਚਿਰ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਤੁਹਾਡੇ ਅੰਦਰ ਕਿ ਕੀ ਵਿਚਾਰ ਨੇ। ਤੇ ਇਸ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।